ਕੀ ਦਿਨ ਆ ਗਏ, ਮੈਨੂੰ ਹੁਣ ਆਟਾ ਲੈਣ ਜਾਣਾ ਪੈ ਰਿਹਾ। ਉਹ ਵੀ ਕਦੇ ਦਿਨ ਹੁੰਦੇ ਸੀਗੇ ਜਦੋਂ ਬੰਦੇ ਘਰੇ ਹੁੰਦੇ ਸੀ, ਨਾਲ ਦੇ ਨਾਲ ਆਪਾਂ ਤੋਂ ਵੱਧ ਉਹਨਾਂ ਨੂੰ ਪੀਣੇ ਦੀ ਟੈਨਸ਼ਨ ਹੁੰਦੀ ਸੀ ਵੀ ਆਟਾ ਪਿਹਾ ਕੇ ਰੱਖਣਾ। ਹੁਣ ਮੈਂ ਕਿੱਥੇ ਜਾਊਂਗੀ?
ਡਰ ਤਾਂ ਗਿਆ ਉਹ ਭੈਣੇ ਲਾਜ਼ਮੀ।
ਹਾਂ।
ਮਨੂ ਤੁਰੀ ਆ ਰਹੀ ਯਾਰ। ਅ, ਹਾਂ ਭੈਣੇ।
ਹਾਂ ਵੀਰੇ।
ਮੈਂ ਤੈਨੂੰ ਉਰੀ ਨਾ ਲਾ ਦਾਂ।
ਲੈ, ਮਾੜਾ ਜਿਹਾ ਘਰ ਤੱਕ ਤਾਂ ਛੱਡਿਆ ਉਹਨਾਂ ਨਾਲੇ ਘਰੇ ਚੱਲ।
ਨਹੀਂ, ਘਰੇ ਘਰੇ ਤਾਂ ਮੈਂ ਫੇਰ ਆਉਂ ਭੈਣੇ। ਮੈਂ ਤੈਨੂੰ ਮੈਂ ਤੈਨੂੰ ਐ ਕਹਿਣਾ ਵੀ ਤੂੰ ਉਰੋਂ ਲੰਘ ਜਾ, ਉੱਥੇ ਮੰਮੀ ਨੇ ਦੇਖ ਲਿਆ ਫੇਰ ਔਖਾ ਹੋ ਜੂ, ਤੈਨੂੰ ਪਤੀ ਹੈ ਕੋਈ ਨਾ ਕੋਈ ਦੇਖ ਲਿਆ, ਸਾਹਮਣੇ ਦਾ ਘਰ ਆ, ਨੇੜੇ ਤਾਂ ਹੈਗਾ, ਤੂੰ ਵਗ ਜਾ।
ਚੱਲ ਚੰਗਾ, ਠੀਕ ਆ।
ਹਾਂ, ਫਿਰ ਦੱਸੂਗਾ ਕੋਈ ਗੱਲਬਾਤ ਜੇ ਮੈਨੂੰ।
ਹਾਂ, ਕੋਈ ਨਾ, ਮੈਂ ਤੈਨੂੰ ਫੋਨ ਕਰ ਦੂੰਗੀ।
ਹਾਂ, ਮੈਨੂੰ ਤੂੰ ਵੀ ਦੱਸ ਦੀ। ਚੰਗਾ।
ਚੰਗਾ।
ਚੰਗਾ। ਕਰਦਾ ਤੇਰੇ ਨਾਲ ਵੀ ਗੱਲ, ਕੀ ਕਹਿਣੀ ਹੈ ਤੂੰ?
ਹੈਂ, ਆ ਗੁਰੀ ਕਿੱਧਰ ਆ ਰਿਹਾ?
ਕਿਵੇਂ ਹੋ ਜੀ, ਠੀਕ ਹੋ?
ਨਾ ਆ ਕੀ ਬਦਤਮੀਜੀ ਆ? ਮੇਰੀ ਗੱਲ ਸੁਣ ਲਓ, ਆਪਣੇ ਕੰਮ ਨਾਲ ਕੰਮ ਰੱਖੋ ਤੇ ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ।
ਕਮਾਲ ਦੀ ਗੱਲ ਹੈ ਜੀ, ਮੈਂ ਕੀ ਬਦਤਮੀਜੀ ਕਰਤੀ ਤੁਹਾਡੇ ਨਾਲ? ਹਾਂ, ਮੈਂ ਤਾਂ ਤਾਂ ਖੜ ਗਿਆ ਤੁਹਾਨੂੰ ਕੱਲਿਆਂ ਨੂੰ ਦੇਖ ਕੇ, ਮਹਾ ਕਿਵੇਂ ਠੀਕ ਵੀ ਰਹਿੰਦੇ ਹੋ, ਦੁੱਖ ਸੁੱਖ ਪੁੱਛ ਲਾਂ, ਸਾਡੇ ਬਿਨਾਂ ਜੀ ਲੱਗ ਰਿਹਾ ਹੈ ਕਿ ਨਹੀਂ?
ਮੇਰੀ ਗੱਲ ਸੁਣ ਲਓ ਨਾ, ਯਾਦ ਕਰਨ ਨੂੰ ਤੁਸੀਂ ਮੇਰੇ ਨੇੜੇ ਨਹੀਂ ਲੱਗਦੇ ਹੈਗੇ ਵੀ ਮੈਂ ਤੁਹਾਨੂੰ ਯਾਦ ਕਰੂੰਗੀ। ਤੇ ਚੁੱਪ ਕਰਕੇ ਨਾ ਇੱਥੋਂ ਦਫੇ ਹੋ ਜਾਓ, ਨਹੀਂ ਮੈਂ ਰੌਲਾ ਪਾ ਪਾ ਕੇ ਸਾਰੇ ਪਿੰਡ ਵਾਲੇ ਇਕੱਠੇ ਕਰ ਲੈਣੇ ਨੇ, ਫੇਰ ਨਾ ਕਿਹੋ ਮੈਨੂੰ।
ਪਾ ਦੇ ਪਾ ਦੇ, ਛੇਤੀ ਪਾ ਦੇ, ਇਹੋ ਜਿਹੇ ਕੰਮ ਦੀ ਘੌਲ ਨਹੀਂ ਕਰਿਆ ਕਰਦੇ। ਇੱਕ ਗੱਲ ਯਾਦ ਰੱਖੀ, ਜੇ ਮੰਮੀ ਤੇਰੀ ਗੱਲ ਮੰਨਦੀ ਹੈ ਨਾ ਤਾਂ ਪਿੰਡ ਵਾਲਿਆਂ ਨੇ ਨਹੀਂ ਮੰਨਣੀ, ਕਸੂਰ ਤਾਂ ਤੇਰਾ ਬਰੋਬਰ ਦਾ ਨਿਕਲੂ ਵੀ ਹਾਂ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਹੇ ਹੱਥਾਂ ਨਾਲ ਵੱਜਦੀ ਆ।
ਤੁਸੀਂ ਨਾ ਮੇਰੇ ਨਾਲ ਜ਼ਿਆਦਾ ਫਾਲਤੂ ਬਕਵਾਸ ਨਾ ਕਰੋ। ਚੁੱਪ ਕਰਕੇ ਮੈਂ ਤੁਹਾਨੂੰ ਕਹਿ ਰਹੀ ਆ, ਆਪ ਵੀ ਇੱਥੋਂ ਨਿਕਲੋ ਤੇ ਮੈਨੂੰ ਵੀ ਜਾਣ ਦਿਓ।
ਓਏ ਐਵੇਂ ਕਿਵੇਂ ਜਾਣ ਦੇਦਾ ਤੈਨੂੰ? ਮੇਰੀ ਗੱਲ ਨਾ ਧਿਆਨ ਨਾਲ ਸੁਣ ਲੈ, ਜੇ ਮੇਰੇ ਤੋਂ ਬਿਨਾ ਕਿਸੇ ਹੋਰ ਬਾਰੇ ਸੋਚਿਆ ਨਾ ਤਾਂ ਸੋਚ ਲਈ, ਤਾਂ ਇਹ ਮੈਨੂੰ ਸਿਰਫ ਪਿਆਰ ਨਾਲ ਗੱਲਾਂ ਕਰਦੇ ਨੂੰ ਸੁਣਿਆ, ਪਿਆਰ ਨਾਲ, ਤਾਂ ਇਹ ਮੇਰਾ ਅਸਲੀ ਰੰਗ ਰੂਪ ਦੇਖਿਆ ਨਹੀਂ। ਜੇ ਤਾਂ ਪਿਆਰ ਨਾਲ ਰਹੇਂਗੀ ਤਾਂ ਠੀਕ ਹੈ, ਨਹੀਂ ਫਿਰ ਤੈਨੂੰ ਅਸਲੀ ਰੰਗ ਰੂਪ ਦਿਖਾਉਣਾ ਮੈਨੂੰ ਚੰਗੀ ਤਰ੍ਹਾਂ ਆਉਂਦਾ ਹੈ, ਤਾਂ ਹੀ ਕਹਿਣਾ ਮੰਨ ਜਾ।
ਅੱਛਾ, ਤਾਂ ਫਿਰ ਤੁਸੀਂ ਵੀ ਹਾਲੇ ਤੱਕ ਮੇਰਾ ਅਸਲੀ ਰੂਪ ਦੇਖਿਆ ਨਹੀਂ ਹੋਣਾ ਹੈਗਾ। ਹੁਣ ਤੱਕ ਤਾਂ ਮੈਂ ਬਹੁਤ ਬਰਦਾਸ਼ਤ ਕਰ ਲਿਆ, ਪਰ ਹੁਣ ਮੈਂ ਕੋਈ ਵੀ ਚੀਜ਼ ਥੋੜੀ ਜਾਂ ਕੋਈ ਵੀ ਗੱਲ ਬਰਦਾਸ਼ਤ ਨਹੀਂ ਕਰਨੀ ਹੈਗੀ। ਹੁਣ ਤੁਹਾਨੂੰ ਮੈਂ ਵੀ ਦੱਸੂੰਗੀ ਕਿ ਜਦੋਂ ਇੱਕ ਕੁੜੀ ਦਾ ਸਬਰ ਟੁੱਟਦਾ ਨਾ ਤਾਂ ਉਹ ਕੀ ਕਰਦੀ ਹੈ।
ਅੱਛਾ, ਉਹ ਮੈਂ ਤਾਂ ਹੈਰਾਨ ਆ ਤੇਰੇ ਤੇ, ਮੈਂ ਘਰੋਂ ਕੀ ਗਿਆ, ਤੇਰੀ ਤਾਂ ਜੀਵੇ ਬਹੁਤ ਤੇਜ਼ ਚੱਲਣ ਲੱਗੀ ਹੈ। ਬਾਲੀ ਖੁਸ਼ੀ ਨਾ ਮਨਾ, ਬਾਲੀ ਖੁਸ਼ੀ ਨਾ ਮਨਾ, ਤੈਨੂੰ ਬਾਰੀ ਬਾਰੀ ਕਹਿ ਰਿਹਾ, ਆ ਰਿਹਾ ਮੈਂ ਬਹੁਤ ਜਲਦ ਇਸੇ ਘਰੇ। ਜੇ ਤੈਨੂੰ ਆਇਆ ਨਾ ਤੂੰ ਚੌਧਰਾਣੀ ਬਣ ਕੇ ਰਹੇਂਗੀ ਇਹ ਘਰੇ, ਇਹ ਤਾਂ ਤੂੰ ਮਨ ਚੋਂ ਕੱਢ ਦੇ। ਜਾਂ ਮੈਂ ਆਪਦੀ ਜ਼ਮੀਨ ਆਪਦਾ ਹਿੱਸਾ ਜਾਣ ਦੇ ਦੂੰ, ਇਹ ਵੀ ਤੂੰ ਮਨ ਚੋਂ ਕੱਢ ਦੇ। ਮੈਨੂੰ ਪਤਾ ਹੈ ਕੀ ਖਿਚੜੀ ਪੱਕਦੀ ਆ ਤੇਰੇ ਤੇ ਅਮਨ ਚ, ਚੰਗੀ ਤਰ੍ਹਾਂ ਪਤਾ ਮੈਨੂੰ। ਤੇਰਾ ਇਹ ਭੁਲੇਖਾ ਨਾ ਬਹੁਤ ਛੇਤੀ ਦੂਰ ਕਰੂੰਗਾ ਮੈਂ, ਬਸ ਤਿਆਰ ਰਹਿ।
ਜਿਹੜਾ ਬੰਦਾ ਆਪ ਜਿਹੋ ਜਿਹਾ ਹੁੰਦਾ ਨਾ, ਉਹਨੂੰ ਸਾਹਮਣੇ ਵਾਲਾ ਬੰਦਾ ਵੀ ਉਹੋ ਜਿਹਾ ਹੀ ਲੱਗਦਾ। ਤੇ ਇਹ ਗੱਲ ਤਾਂ ਨਾ ਪਰਮਾਤਮਾ ਜਾਣਦਾ ਕਿ ਕੌਣ ਕਿਹਦਾ ਭੁਲੇਖਾ ਦੂਰ ਕਰੂਗਾ। ਹੰ।
ਅੱਛਾ ਬੱਲੇ, ਆ ਰਿਹਾ ਬਹੁਤ ਜਲਦ। ਹੂੰ, ਕਮਾਲ ਕਰਦੀ ਐ, ਲੋਤਰੀ ਹੋਰ ਹਿਸਾਬ ਨਾਲ ਚੱਲਣ ਲੱਗੀ। ਤੈਨੂੰ ਆਇਆ ਹੋਗਾ ਵੀ ਤੂੰ ਘਰ ਦੀ ਮਾਲਕਣ ਬਣ ਕੇ ਬੈਠੇਂਗੀ। ਹੂੰ, ਉਹ ਬੌਲੀਏ, ਤੈਨੂੰ ਤਾਂ ਹੁਣ ਤੱਕ ਨਾ ਪਿਆਰ ਨਾਲ ਰੱਖਿਆ ਤੀ, ਪਰ ਮੈਨੂੰ ਲੱਗਦਾ ਤੂੰ ਪਿਆਰ ਨਾਲ ਰਹਿੰਦੀ ਨਹੀਂ। ਹੂੰ, ਦੇਖਦੀ ਜਾ ਮੈਂ ਕੀ ਕਰਦਾ ਤੇਰੇ ਨਾਲ।
ਕਿਵੇਂ ਬੋਲਦੀ ਐ, ਜਮੀ ਅਕਲ ਨਹੀਂ ਦਿੱਤੀ ਹੈਗੀ ਭੋਰਾ ਵੀ। ਮਾੜਾ ਮੋਟਾ ਤਾਂ ਵੱਡੇ ਛੋਟੇ ਦੀ ਬੰਦਾ ਲਿਹਾਜ਼ ਕਰ ਲੇ, ਹੈ ਕੋਈ ਸ਼ੰਗ ਸ਼ਰਮ ਮੰਨ ਲੇ। ਜੇ ਇਹੀ ਜਿਹੀ ਤਾਈਓ ਤਾਂ ਬੈਠੀ ਇੱਥੇ ਉਜੜੀ ਉਖੜੀ। ਵੀ ਤੂੰ ਆਪਦਾ ਘਰ ਬਸਾ ਲੈ, ਇੱਥੇ ਕੀ ਬੜੇਵੇਂ ਧਰੇ ਆ ਤੇਰੇ? ਬੇੜਾ ਬੈਠਿਆ ਇਹਨੇ ਤੜਕੀ ਦਿਮਾਗ ਚੱਕਤਾ ਕੰਜਰੀ ਨੇ। ਇਹੀ ਜੀ ਤਾਂ ਜੰਮਣ ਲੱਗੀ ਉਹਦੀ ਗਲ ਘੋਟ ਦਿੰਦੀ ਪਰੇ ਨਾ ਚੰਗਾ ਸੀ। ਕਿਹੜੇ ਬਸਾਊਗੀ ਇਹ ਘਰ, ਐਂ ਫਿਰੂਗੀ ਉਜੜੀ ਉਖੜੀ ਭੌਂਕਦੀ।
ਓਹੋ, ਗਰਮੀ ਹੋ ਰਹੀ ਹੈ, ਪਸ਼ੂ ਤਿਆਹੇ ਮਰੇ ਪਏ ਤੀ। ਭੈਣ ਜੀ, ਭੈਣ ਜੀ, ਦੋ ਦਿਨ ਤਾਂ ਤੁਹਾਨੂੰ ਆਇਆਂ ਨੂੰ ਹੋਏ ਨੇ, ਆ ਤੁਸੀਂ ਪੈਕਿੰਗ ਵੀ ਕਰਨ ਲੱਗ ਗਏ, ਹਲੇ ਪੰਜ ਚਾਰ ਦਿਨ ਲਾ ਕੇ ਜਾਇਓ।
ਨੀ ਭੈਣੇ, ਆਈ ਤਾਂ ਮੈਂ ਆਈ ਸੀ ਵੀ ਦੋ ਚਾਰ ਦਿਨ ਲਾ ਕੇ ਜਾਊਂਗੀ, ਚੱਲ ਜਵਾਖੜੀ ਤੋਂ ਤਾਂ ਨਹੀਂ ਜਾਇਆ ਜਾਂਦਾ, ਮੈਂ ਹੀ ਰਹਿ ਜਾਊਂਗੀ। ਆ ਤੇਰੀ ਕੁੜੀ ਉਜੜੀ ਉਖੜੀ, ਉਹ ਕੁਛ ਬੋਲਦੀ ਆ ਜਿਹੜਾ ਕੁਛ ਨਹੀਂ ਬੋਲਣਾ ਕੋਈ। ਮੈਨੂੰ ਐਂ ਦੱਸ, ਮੈਂ ਟੁਕਟੇਰ ਨਹੀਂ ਹੈਗੀ, ਮੇਰੇ ਘਰੇ ਰੱਬ ਦਾ ਦਿੱਤਾ ਸਾਰਾ ਕੁਛ ਹੈ। ਇਹਨੂੰ ਬੋਲਣ ਦਾ ਲੱਖਣ ਤਾਂ ਸਿਖਾ ਲੈ। ਜੇ ਇਹਨੂੰ ਨਹੀਂ ਚੱਜ ਤਾਂ ਕੱਢ ਪਰੇ ਤੋਰ, ਕਾਹਨੂੰ ਰੱਖੀ ਐ ਇਹ?
ਭੈਣ ਜੀ, ਤੁਸੀਂ ਮੈਨੂੰ ਐਂ ਦੱਸੋ ਭਲਾ ਕੁੜੀਆਂ ਨੂੰ ਕੋਈ ਐਂ ਬੋਲਦਾ ਹੁੰਦਾ? ਮੈਨੂੰ ਤੁਸੀਂ ਗੱਲ ਤਾਂ ਦੱਸੋ ਵੀ ਗੱਲ ਹੋ ਕੀ ਗਈ, ਤੁਸੀਂ ਇੰਨੇ ਭੱਖੇ ਬੈਠੇ ਹੋ।
ਠੀਕ ਆ, ਮੈਂ ਗਲਤ ਬੋਲੀ ਆ, ਮੈਨੂੰ ਪਤਾ ਹੈ, ਪਰ ਕੁੜੀਆਂ ਨੂੰ ਐ ਬੋਲੀਦਾ ਨਹੀਂ ਹੁੰਦਾ। ਜੇ ਕੁੜੀ ਕੁੜੀ ਬਣ ਕੇ ਰਹੇ, ਇਹ ਤਾਂ ਮੇਰੀ ਮਾਂ ਬਣਦੀ ਐ। ਮੈਨੂੰ ਬੋਲਦੀ ਪੁੱਠੇ ਲਫ਼ਜ਼ ਐ, ਕਹਿੰਦੀ ਆ ਗਈ ਇੱਥੇ ਰੋਟੀਆਂ ਖਾਣ ਦੀ ਮਾਰੀ। ਨਾ ਭਲਾ ਮੈਨੂੰ ਐਂ ਦੱਸ, ਮੇਰੇ ਘਰੇ ਰੋਟੀ ਨਹੀਂ ਪੱਕਦੀ? ਇੱਥੇ ਜ਼ਿਆਦੇ ਰੋਟੀ ਪੱਕਦੀ ਐ। ਜੇ ਮੇਰੀ ਭਾਣਜੀ ਵਿਆਹੀ ਐ ਇੱਥੇ, ਮੈਂ ਤਾਂ ਆਈ ਆ ਜੇ ਮੇਰੀ ਰਿਸ਼ਤੇਦਾਰੀ ਐ। ਨਾਲੇ ਭੈਣੇ, ਤੈਂ ਮੈਨੂੰ ਸੱਦਿਆ ਸੀ, ਮੈਂ ਕੋਈ ਬਿਨਾਂ ਬੁਲਾਈ ਤਾਂ ਆਈ ਨਹੀਂ ਹੈਗੀ। ਇਹਨੂੰ ਮਾੜਾ ਜਿਹਾ ਤਾਂ ਲੱਖਣ ਦੇ ਵੀ ਵੱਡਿਆਂ ਨਾਲ ਛੋਟਿਆਂ ਨਾਲ ਕਿਵੇਂ ਗੱਲ ਕਰੀਦੀ ਐ। ਉਹਦੇ ਦੀ ਉਹਦੇ ਉਹ ਮੁੰਡੇ ਦੇ ਗਲ ਪੈ ਕੇ ਖੜ ਗਈ, ਉਹਨੂੰ ਪਾਣੀ ਦੀ ਘੁੱਟ ਨਹੀਂ ਪੁੱਛੀ। ਮੈਨੂੰ ਛੱਡਣ ਆਇਆ ਧੁੱਪੇ, ਐਂ ਨਹੀਂ ਕਿਹਾ ਵੀ ਖੜ ਜਾ, ਬਹਿ ਜਾ। ਹੈਂ ਪੈਂਦੇ ਉਹਨੂੰ ਐਂ ਬੋਲੀ, ਉੱਠ ਉਖੜੇ ਕਹਾੜੇ ਐਂ ਬੋਲਦਾ ਹੁੰਦਾ ਕੋਈ? ਮੈਂ ਤਾਂ ਪਹਿਲੀ ਵਾਰ ਦੇਖੀ ਵੀ ਐਂ ਬੋਲਦੀ ਐ। ਹੁਣ ਮੇਰੀ ਵੀ ਤਾਂ ਧੀ ਐ, ਬੋਲਦੀ ਐ ਕਿਸੇ ਨੂੰ ਵੱਧ ਘੱਟ?
ਚੱਲ ਭੈਣ ਜੀ, ਕੁੜੀ ਬੋਲ ਪਈ ਹੋਊਗੀ, ਮੰਨਦੀ ਆ ਮੈਂ। ਚੱਲ ਫੇਰ ਕੀ ਹੋ ਗਿਆ, ਤੁਹਾਡੀਆਂ ਧੀਆਂ ਵਰਗੀ ਐ, ਨਿਆਣੀ ਐ, ਪਰ ਮੈਂ ਤਾਂ ਨਹੀਂ ਤੁਹਾਨੂੰ ਕੁਝ ਕਿਹਾ, ਮੈਂ ਤਾਂ ਤੁਹਾਨੂੰ ਫੋਨ ਕਰਕੇ ਇੱਥੇ ਬੁਲਾਇਆ।
ਨੀ ਭੈਣੇ, ਜਦੋਂ ਜਵਾਕ ਵਿਆਹਿਆ ਜਾਵੇ ਉਦੋਂ ਨਿਆਣਾ ਨਹੀਂ ਹੁੰਦਾ। ਹੁਣ ਇਹ ਨੰਦਾਂ ਥੱਲੇ ਆ ਗਈ, ਹਜੇ ਵੀ ਨਿਆਣੀ ਐ ਕਿ ਪੋਤੜਿਆਂ 'ਚ ਖੇਡਦੀ ਐ। ਇਹਨੂੰ ਐ ਕਿਵੇਂ ਚੱਜ ਐ ਵੀ ਇਹਦੀ ਮਾਸੀ ਆ ਗਈ, ਮੈਂ ਇਹਨੂੰ ਡੱਕਰ ਦਿਆਂ ਹੈ? ਉਹ ਇਹਨੂੰ ਚੱਜ ਨਹੀਂ ਹੈਗਾ। ਐ ਹੋਰ ਗੱਲਾਂ ਨੂੰ ਨਿਆਣੀ ਐ, ਬੋਲਣ ਨੂੰ ਇਹ ਨਿਆਣੀ ਨਹੀਂ ਹੈਗੀ। ਐਨਾ ਨਹੀਂ ਭੈਣੇ ਲੋਟ ਆਉਂਦਾ ਹੁੰਦਾ, ਮੈਂ ਤੈਨੂੰ ਦੱਸਾਂ।
ਭੈਣ ਜੀ, ਮੇਰੀ ਗੱਲ ਸੁਣੋ, ਜਿੱਦੇ ਤੁਸੀਂ ਆਏ ਤੀ ਮੈਂ ਤੁਹਾਨੂੰ ਆਉਂਦਿਆਂ ਨੂੰ ਹੀ ਦੱਸਤਾ ਤੀ ਵੀ ਮੇਰੀ ਕੁੜੀ ਦਾ ਸੁਭਾਅ ਰੁੱਖਾ ਹੈ, ਉਹ ਨਹੀਂ ਕਿਸੇ ਨਾਲ ਲਾ ਕੇ ਖਾਂਦੀ, ਪਰ ਮੈਂ ਤਾਂ ਨਹੀਂ ਤੁਹਾਨੂੰ ਕੁਝ ਕਿਹਾ, ਮੈਂ ਤੁਹਾਨੂੰ ਫੋਨ ਕਰਕੇ ਬੁਲਾਇਆ। ਮੈਂ ਤੁਹਾਨੂੰ ਹੁਣ ਵੀ ਕਹਿਣੀ ਹੈ, ਦਸ ਦਿਨ ਰਹੋ, ਚਾਰ ਦਿਨ ਰਹੋ, ਪੰਜ ਦਿਨ ਰਹੋ, ਤੁਹਾਡੀ ਭਾਣਜੀ ਦਾ ਘਰ ਹੈ ਇਹ, ਮੇਰਾ ਕੱਲੀ ਦਾ ਨਹੀਂ, ਤੁਹਾਡਾ ਵੀ ਇੱਥੇ ਹੱਕ ਹੈ।
ਭੈਣ ਜੀ ਮੰਨਦੀ ਆ, ਤੁਸੀਂ ਦੱਸਿਆ ਸੀ ਵੀ ਇਹਦਾ ਸੁਭਾਅ ਰੁੱਖਾ ਹੈ। ਇੰਨਾ ਵੀ ਰੁੱਖਾ ਨਹੀਂ ਚੱਲਦਾ ਹੁੰਦਾ ਵੀ ਮਾੜਾ ਮੋਟਾ ਰਿਸ਼ਤੇਦਾਰ ਦੀ ਕੋਈ ਲਿਹਾਜ਼ ਹੀ ਨਾ ਕਰੇ। ਨਾਲੇ ਕੋਈ ਐਡਾ ਬੇਲਾ ਨਹੀਂ ਹੈਗਾ ਵੀ ਘਰ ਦੇ ਧੰਦੇ ਛੱਡ ਕੇ ਕੋਈ ਰਿਸ਼ਤੇਦਾਰੀਆਂ 'ਚ ਤੁਰਿਆ ਫਿਰੇ। ਅੱਜ ਕੱਲ ਤਾਂ ਉਹੀ ਟਾਈਮ ਨਹੀਂ ਹੈਗਾ, ਇੰਨੇ ਕੰਮ ਨੇਗੇ। ਮੈਂ ਤਾਂ ਇਹਦੇ ਪਿਓ ਦੀ ਮਾਰੀ ਆ ਗਈ ਵੀ ਚੱਲ ਜਵਾਖੜੀ ਦਾ ਦੋ ਦਿਨ ਦੁੱਖ ਸੁੱਖ ਸੁਣ ਆਉਂਗੀ। ਨਾਲੇ ਭੈਣ ਜੀ ਠੀਕ ਹੈ, ਤੁਹਾਡਾ ਸੁਭਾਅ ਵਧੀਆ ਹੈ। ਮੈਂ ਸੋਡੇ ਕਰਕੇ ਇਹਦੀ ਗੱਲ ਕਦੇ ਚਿੱਤ ਨੂੰ ਲਾਈ ਨਹੀਂ ਸੀ। ਅੱਜ ਤਾਂ ਕੋਈ ਜ਼ਿਆਦਾ ਹੀ ਬੋਲ ਗਈ ਵੱਧ ਕੇ। ਇੰਨਾ ਨਹੀਂ ਚੱਲਿਆ ਜਾਂਦਾ ਹੁੰਦਾ ਭੈਣੇ, ਅਸੀਂ ਵੀ ਅੰਨ ਖਾਂਦੇ ਆ।
ਭੈਣ ਜੀ, ਤੁਸੀਂ ਹੱਥ ਕਿਉਂ ਬੰਨ੍ਹਦੇ ਹੋ? ਇਹ ਕਿੰਨਾ ਕੁ ਚਿਰ ਹੈ, ਚਾਰ ਦਿਨ ਨੂੰ ਆਪਦੇ ਘਰੇ ਵਗ ਜੂ, ਵਰਤਣਾ ਤਾਂ ਆਪਾਂ ਦੋਨਾਂ ਭੈਣੇ ਐ। ਨਾਲ ਮੈਂ ਪੁੱਛਦੀ ਆਂ ਉਹਨੂੰ ਜਾ ਕੇ, ਮੈਂ ਫੜਦੀ ਆਂ ਉਹਦੀ ਗੁੱਤ ਵੀ ਤੂੰ ਆਪਦੀ ਮਾਸੀ ਨੂੰ ਐ ਬੋਲੀ ਐ।
ਮੈਂ ਤਾਂ ਐਂ ਕਹਿੰਦੀ ਆ ਭੈਣੇ, ਕਾਹਨੂੰ ਤੂੰ ਗੁੱਤਾਂ ਫੜਦੀ ਐ, ਕਾਹਨੂੰ ਕੁਛ ਕਹਿਨੀ ਐ? ਉਹਦੀ ਤਾਂ ਜਿਹੇ ਜੀ ਹੈਗੀ ਆ ਨਾ ਆਦਤ, ਉਹੀ ਰਹਿਣੀ ਐ। ਕਿਉਂ ਐਵੇਂ ਆਪਦੇ ਘਰ 'ਚ ਫਰਕ ਪਾਉਣੀ ਐ? ਤੁਸੀਂ ਤਾਂ ਦਿਨ ਰਾਤ ਇਕੱਠੇ ਰਹਿਣਾ ਹੈ। ਅਸੀਂ ਤਾਂ ਭੈਣੇ ਰਿਸ਼ਤੇਦਾਰ ਆ। ਕੱਲ ਆਈ ਸੀ, ਅੱਜ ਬਾਗੀ ਤਾਂ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਚੱਲ ਮੈਂ ਆਪਦੀ ਭਾਣਜੀ ਨਾਲ ਮਿਲ ਗਈ, ਜਿਵੇਂ ਕਹਿੰਦੇ ਨੇ ਦੁੱਖ ਸੁੱਖ ਕਰ ਗਈ ਦੋ ਘੜੀਆਂ ਬੈਠ ਕੇ ਬਸ। ਭੈਣੇ ਤੂੰ ਆਪਦੇ ਘਰੇ ਕਲੇਸ਼ ਨਾ ਪਾ, ਮੈਨੂੰ ਜਾਣ ਦੇ।
ਨਹੀਂ ਭੈਣੇ, ਤੂੰ ਚੁੱਪ ਕਰ, ਮੈਂ ਉਹਨੂੰ ਪੁੱਛਦੀ ਆਂ। ਅੱਜ ਤੁਹਾਨੂੰ ਬੋਲਿਆ, ਕੱਲ ਨੂੰ ਕਿਸੇ ਨੂੰ ਹੋਰ ਬੋਲੂ, ਅਗਲਾ ਤਾਂ ਮੇਰੀ ਗੁੱਤ ਨੂੰ ਗੇੜਾ ਦੇਊ ਵੀ ਤੈਂ ਆਹ ਸੰਸਕਾਰ ਦਿੱਤੇ ਨੇ ਕੁੜੀ ਨੂੰ। ਤੂੰ ਬੈਠ ਤੇ ਮੈਂ ਪੁੱਛਦੀ ਆਂ ਉਹਨੂੰ ਜਾ ਕੇ।
ਲੈ ਆਖੇ ਮੈਂ ਪੱਟਦੀ ਆ ਗੁੱਤ ਇਹਦੀ। ਵੀ ਤੂੰ ਗੁੱਤ ਇਹਦੀ ਕਿੱਥੋਂ ਪੱਟ ਦੇਂਗੀ? ਜੇ ਗੁੱਤ ਪੱਟਣ ਵਾਲੀ ਹੁੰਦੀ ਤਾਂ ਇਹਨੂੰ ਪਹਿਲਾਂ ਹੀ ਨਾ ਅਕਲ ਦੇ ਦਿੰਦੀ। ਨਾਲੇ ਇਹ ਨਹੀਂ ਬੰਦਾ ਬਣਦੀ ਹੈਗੀ। ਇਹ ਤਾਂ ਗੱਲ ਕਰ, ਇਹਨੂੰ ਤਾਂ ਮੈਂ ਬਣਾਉਣ ਦੀ ਬੰਦੇ ਦਾ ਪੁੱਤ ਸਮਾਰ ਕੇ। ਆ ਮੇਰੀ ਆਪਦੀ ਭਾਣਜੀ ਨਹੀਂ ਚੱਜਦੀ, ਉਹ ਨਹੀਂ ਕਹਿਣੇ 'ਚ ਚੱਲਦੀ। ਜੇ ਉਹ ਕਹਿਣੇ 'ਚ ਚੱਲੇ, ਸਾਰੀਆਂ ਗੱਲਾਂ ਮੈਂ ਤਾਂ ਘੰਟੇ 'ਚ ਠੀਕ ਕਰ ਦਿਆਂ। ਲੈ ਆ ਵੀ ਆਉਂਦੀ ਆ।
ਹੈਂ, ਆ ਮਾਸੀ ਕਿਵੇਂ ਝੋਲਾ ਚੱਕੀ ਖੜੀ ਆ? ਇਹਨੂੰ ਕੀ ਹੋ ਗਿਆ? ਮਾਸੀ!
ਚੰਗਾ ਪੁੱਤ, ਮੈਂ ਜਾਣੀ ਆ, ਰਾਜੀ ਖੁਸ਼ੀ ਰਹਿ ਆਪਦੇ ਘਰੇ।
ਕਿੱਥੇ ਚੱਲੀ ਆ ਮਾਸੀ ਤੂੰ? ਤੇ ਨਾਲੇ ਬੈਗ ਕਾਹਤੋਂ ਚੱਕਿਆ ਤੂੰ? ਰੋਟੀ ਪਾਣੀ ਤਾਂ ਖਾ ਲਾ।
ਖਵਾ ਤੇ ਤੇਰੀ ਨਣਦ ਨੇ ਪਰੌਂਠੇ ਲਾ ਕੇ।
ਉਹਨੇ ਪਰੌਂਠੇ? ਉਹ ਤਾਂ ਆਪ ਨੂੰ ਮਸਾਂ ਰੋਟੀ ਲਾਉਂਦੀ ਆ, ਤੇ ਮਾਸੀ ਤੈਨੂੰ ਕਿਵੇਂ ਰੋਟੀ ਲਾ ਕੇ ਦੇਤੀ ਉਹਨੇ?
ਹਾਏ ਨੀ ਕਾਮਲੀਏ, ਨੀ ਉਹ ਬੋਲਦੀ ਹੋਈ ਐਨਾ ਹੈ, ਉਹਨੇ ਪਹਿਲਾਂ ਵਾਲੀ ਖਾਦੀ ਵੀ ਕੱਢ ਲਈ ਮੇਰੀ। ਉਹ ਤਾਂ ਪੱਟੋ ਰੋਟੀਆਂ ਦੇ ਵੀ ਮਿਹਣੇ ਦਿੰਦੀ ਹੈ, ਕਹਿੰਦੀ ਇੱਥੇ ਤੂੰ ਰੋਟੀਆਂ ਖਾਣ ਆਈ ਹੋਈ ਆ, ਤੁਹਾਡੇ ਘਰੇ ਅੰਨ ਨਹੀਂ ਪੱਕਦਾ, ਇੱਥੋਂ ਬੋਲਦੀ ਐ।
ਮਾਸੀ, ਤੈਨੂੰ ਦੱਸਿਆ ਤਾਂ ਸੀਗਾ ਵੀ ਉਹਦਾ ਸੁਭਾਅ ਨਹੀਂ ਹੈਗਾ, ਤੂੰ ਕਿਉਂ ਉਹਦਾ ਗੁੱਸਾ ਕਰਦੀ ਆ? ਚਲ ਆ ਜਾ।
ਗੱਲ ਸੁਣ ਲੈ ਮੇਰੀ ਧੀ, ਮੈਂ ਤਾਂ ਨਹੀਂ ਜਾਂਦੀ, ਸੁਣ ਗਈ ਗੱਲ? ਸੁੱਖ ਨਾਲ ਮੇਰਾ ਘਰ ਹੈਗਾ, ਮੈਂ ਜਾਨੀ ਆ। ਆਪਦੀ ਤੂੰ ਰੱਖੀ ਗੌਰ, ਮੇਰੀ ਗੱਲ ਕੰਨ 'ਚ ਪਾ ਲੈ। ਸਿਰ ਤੋਂ ਬੰਦਾ ਤਾਂ ਉੱਠ ਗਿਆ, ਕੁੜੀ ਦੀ ਨਾ ਦੂਜਾ ਖਸਮ ਜ਼ਮੀਨ ਹੁੰਦੀ ਐ, ਉਹ ਸਾਂਭ ਕੇ ਰੱਖੀ। ਇਹ ਤਾਂ ਪੱਟੋ ਆਈ ਹੋਈ ਐ ਤੇਰੀ ਜ਼ਮੀਨ ਸਾਂਭਣ ਦੀ ਮਾਰੀ। ਜੇ ਆਪਦਾ ਧਿਆਨ ਰੱਖ ਲੇਂਗੀ ਤਾਂ ਸੌਖੀ ਰਹੇਂਗੀ, ਨਹੀਂ ਧੀਏ ਉਹ ਕਹਿੰਦੇ ਹੁੰਦੇ ਨੇ ਸਿਆਣੇ ਦਾ ਕਿਹਾ ਔਲੇ ਦਾ ਖਾਦਾ ਬਾਅਦ ਚ ਪਤਾ ਲੱਗਦਾ ਹੈ, ਫੇਰ ਪਛਤਾਵੇਂਗੀ, ਫੇਰ ਉਹ ਕੁਛ ਨਹੀਂ ਬਣਨਾ। ਨਾ ਤੂੰ ਮੇਰੀ ਗੱਲ ਸੁਣਦੀ ਆ ਵੀ ਮੈਂ ਤੈਨੂੰ ਕੁਛ ਸਮਝਾ ਦਿਆਂ, ਉਲਟਿਆ ਤੂੰ ਮੈਨੂੰ ਮੱਤ ਦੇਣ ਲੱਗ ਜਾਨੀ ਆ।
ਮਾਸੀ, ਕੋਈ ਗੱਲ ਨਹੀਂ, ਉਹ ਤਾਂ ਪਰਮਾਤਮਾ ਨੇ ਦੇਖਣਾ, ਮੇਰੇ ਨਾਲ ਚੰਗੀ ਹੋਊਗੀ ਚੰਗੀ, ਮਾੜੀ ਹੋਊਗੀ ਮਾੜੀ। ਤੂੰ ਮੇਰੇ ਨਾਲ ਚੱਲ, ਐਦਾਂ ਨਾ ਕਰ। ਮੈਂ ਦੇਖ ਲਾ ਹੁਣ ਆਟਾ ਲੈ ਕੇ ਆਈ, ਹੁਣ ਆਪਾਂ ਰੋਟੀ ਬਣਾ ਕੇ ਤੈਨੂੰ ਮੈਂ ਖਵਾਉਂਗੀ।
ਕੁੜੇ ਵੀਰ, ਪਰਮਾਤਮਾ ਵੀ ਇਹੋ ਜਿਹੇ ਬੰਦਿਆਂ ਨੂੰ ਕੁਛ ਨਹੀਂ ਕਹਿੰਦਾ, ਜਦੋਂ ਨੂੰ ਪਰਮਾਤਮਾ ਦੇਖੂਗਾ ਦੇਖੀ ਜਾਊਗੀ। ਆ ਜੇ ਤੇਰੇ ਨਾਲ ਵਕਤ ਤੋਂ ਪਹਿਲਾਂ ਬਣ ਗਈਆਂ ਫਿਰ ਕੀ ਕਰੇਂਗੀ? ਧੀਏ ਮੈਂ ਤਾਂ ਆਉਂਦੀ ਨਹੀਂ, ਤੇਰਾ ਜੀ ਕਰਦਾ ਜਦੋਂ ਮਰਜ਼ੀ ਮੇਰੇ ਕੋਲੇ ਆ ਜੀ, ਫੋਨ ਲਾ ਕੇ ਗੱਲ ਕਰ ਲਈ। ਨਾ ਆ ਰੱਬ ਦਾ ਵਾਸਤਾ, ਮੈਂ ਤਾਂ ਇਹੋ ਜਿਹੇ ਬੋਲ ਕਬੋਲ ਸੁਣਨੇ ਨਹੀਂ। ਕਿਉਂ ਮੈਂ ਸੜੀ ਹੋਈ ਦੀਆਂ ਗੱਲਾਂ ਸੁਣਾ? ਮੇਰੇ ਘਰੇ ਕੀ ਕੁਛ ਹੈ ਹੀ ਨਹੀਂਗਾ ਹੈ? ਇਹਨੂੰ ਜੇ ਮਾੜੀ ਮੋਟੀ ਸੰਗ ਸ਼ਰਮ ਹੋਵੇ, ਸੋਚ ਕੇ ਬੋਲੇ। ਵੀਰ ਮੈਂ ਇਹਦੀ ਭਾਸ਼ਾ ਪੜ ਗਈ, ਇਹ ਨੇਗੀਆਂ ਦੋਨੇ ਮਾਵਾਂ ਧੀਆਂ, ਠੀਕ ਹੈ ਜਿਵੇਂ ਹੈਗੇ, ਮੈਂ ਨਹੀਂ ਬੁਰਾ ਕੁਛ ਕਹਿਣ ਜੋਗਰੀ ਨਾ ਮੈਂ ਕਹਾਂ ਤੈਨੂੰ ਵਧੀਆ ਨਹੀਂ ਲੱਗਦੀ ਮੇਰੀ ਗੱਲ, ਤੂੰ ਕਲੋਟੀ ਲਿਜਾਨੀ ਆ, ਮੈਨੂੰ ਪਤਾ, ਮੈਂ ਸਮਝਦੀ ਆ ਸਾਰੀ ਗੱਲ। ਜਿਵੇਂ ਮਰਜ਼ੀ ਰੱਖ ਵੀ ਰੱਬ ਦਾ ਰਹਿ, ਜਿੱਦੇ ਤੇਰਾ ਚਿੱਤ ਮੰਨੇ ਤੂੰ ਆ ਜੀ ਧੀਏ।
ਮਾਸੀ, ਕਿਉਂ ਏਦਾਂ ਕਰਦੀ ਹੁੰਨੀ ਆ ਤੂੰ? ਕੋਈ ਗੱਲ ਨਹੀਂ, ਉਹ ਤਾਂ ਮੈਨੂੰ ਇੰਨਾ ਪੁੱਠਾ ਸਿੱਧਾ ਬੋਲਦੀ ਆ, ਨਾਲੇ ਉਹ ਵੀ ਉਹਨੇ ਕਿਹੜਾ ਸਾਰੀ ਜ਼ਿੰਦਗੀ ਇੱਥੇ ਰਹਿਣਾ ਆ, ਦੋ ਚਾਰ ਦਿਨ ਇੱਥੇ ਲਾਉਣੇ ਨੇ, ਮੁੜ ਕੇ ਆਪਣੇ ਘਰੇ ਚੱਲ ਜੂਗੀ। ਤੂੰ ਰਹਿ, ਕੋਈ ਨਾ, ਗੁੱਸਾ ਨਾ ਕਰ ਬਾਲਾ।
ਕੁੜੇ ਪੁੱਤ, ਆਖੇ ਦੋ ਚਾਰ ਦਿਨਾਂ ਨੂੰ ਵਗ ਜੂਗੀ ਆਪਦੇ ਘਰੇ, ਮੈਨੂੰ ਦੀਂਦੇ ਆਦੇ ਲੱਛਣ ਜਾਣ ਵਾਲੇ। ਸੁਣ ਗਈ ਗੱਲ? ਸਿਆਣੇ ਤਾਂ ਦੂਰੋਂ ਰਮਜ ਪਛਾਣ ਦਿੰਦੇ ਨੇ ਵੀ ਕਿੱਥੇ ਪੱਬ ਚੱਕਦਾ ਬੰਦਾ। ਤੂੰ ਨਿਆਣੀ ਐ, ਠੀਕ ਐ, ਤੂੰ ਨਹੀਂ ਸਮਝਦੀ ਹੈਗੀ। ਨਹੀਂ ਇੰਨਾ ਬੋਲਦੀ ਐ, ਬੋਲ ਬੋਲ ਕੇ ਮੇਰੇ ਕੰਨ ਪਾੜ ਤੇ ਉਹਨੇ ਹੈ, ਕਿਤੇ ਉਹਦੀ ਲੁਤਰੋਂ ਅੰਦਰ ਵੜਦੀ ਐ। ਇਹੋ ਜਿਹੀ ਦੇ ਸਰਾਣੇ ਬੈਠ ਕੇ ਭਲਾ ਮੈਨੂੰ ਐਂ ਦੱਸ ਕੀ ਮੈਂ ਤੇਰੇ ਨਾਲ ਦੁੱਖ ਸੁੱਖ ਕਰੂੰਗੀ, ਕੀ ਮੈਂ ਇਹਨਾਂ ਦਾ ਅੰਨ ਪਾਣੀ ਖਾ ਲੂੰ? ਮੇਰੇ ਤਾਂ ਐਂ ਜੀ ਕਰਦਾ ਜਣੀ ਜਿਹੜਾ ਖਾਦਾ ਪੀਤਾ ਉਹ ਵੀ ਮੈਂ ਇੱਥੇ ਹੀ ਕੱਢ ਕੇ ਤੁਰ ਜਾ।
ਮਾਸੀ, ਤੂੰ ਮੇਰੇ ਕਰਕੇ ਹੀ ਰੁਕ ਜਾ, ਕਾਹਨੂੰ ਜਾਨੀ ਆ ਮੇਰੇ ਕਰਕੇ? ਤੂੰ ਕੋਈ ਨਹੀਂ, ਇੱਕ ਦੋ ਦਿਨ ਬੋਲੂਗੀ, ਮੁੜ ਕੇ ਆਪੇ ਹਟ ਜੂਗੀ। ਤੂੰ ਉਹਦੇ ਕੋਲ ਬੈਠੇ ਹੀ ਨਾ ਕਰ, ਮੇਰੇ ਕੋਲ ਵੀ ਬਹਿ ਜਾ ਕਰਾ ਕੇ।
ਧੀਏ ਤੇਰੇ ਕੋਲੇ ਵੀ ਤਾਂ ਬੈਠਾ ਜੇ ਤੂੰ ਮੈਨੂੰ ਆਪਦੀ ਮਾਂ ਸਮਝਦੀ ਹੋ। ਜੇ ਮੇਰੀ ਆਪਦੀ ਜੰਮੀ ਹੁੰਦੀ, ਜਿਵੇਂ ਮਰਜ਼ੀ ਕਹਿ ਦਿੰਦੀ, ਉਵੇਂ ਹੀ ਮੰਨ ਲੈਂਦੀ, ਪਰ ਨਾ, ਮੈਂ ਤਾਂ ਤੇਰੀ ਮਾਸੀ ਆ ਨਾ, ਤੂੰ ਮੈਨੂੰ ਮਾਸੀ ਹੋਈ ਸਮਝਦੀ ਆ। ਚੱਲ ਠੀਕ ਹੈ, ਤੇਰੀ ਮਰਜ਼ੀ ਹੈ, ਸਮਝੀ ਜਾ, ਪਰ ਮੈਂ ਤੈਨੂੰ ਆਪਦੀ ਧੀ ਸਮਝ ਕੇ ਸਮਝਾਉਂਦੀ ਸੀ, ਪਰ ਤੂੰ ਨਹੀਂ ਸਮਝਦੀ। ਮੇਰੇ ਕੀ ਸਾਰੇ ਆ। ਹਾਂ ਭਾਈ, ਉਹੀ ਫਰਕ ਰਹਿ ਗਿਆ, ਜੇ ਤਾਂ ਮੇਰਾ ਦੁੱਧ ਚੁੰਘ ਕੇ ਪਲੀ ਹੁੰਦੀ, ਫਿਰ ਤਾਂ ਮੇਰੇ ਦੁੱਧ ਦਾ ਫਿਕਰ ਵੀ ਕਰਦੀ ਵੀ ਮੇਰੀ ਮਾਂ ਹੈ। ਹੁਣ ਤੈਨੂੰ ਮੇਰਾ ਕੋਈ ਫਿਕਰ ਨਹੀਂ, ਮੇਰਾ ਤਾਂ ਕਾਲਜਾ ਮੱਚਦਾ ਤੇਰੇ ਕਣੀ ਦੇਖ ਦੇਖ ਕੇ। ਤੂੰ ਆਪਦਾ ਰੱਖੀ ਖਿਆਲ, ਇਹ ਤਾਂ ਆਪਦੀ ਜਾਇਦਾਦ ਦੀ ਮਾਰੀ ਬੈਠੀ ਐ, ਇਹ ਉਹੀ ਕੰਮ ਕਰੂ, ਉਹ ਤੂੰ ਸਾਂਭ ਕੇ ਰੱਖੀ, ਜਾਇਦਾਦਾਂ ਤੋਂ ਬਿਨਾਂ ਕੁਛ ਨਹੀਂ ਬਣਦਾ। ਨਾਲ ਇੱਕ ਗੱਲ ਹੋਰ ਧੀਏ, ਆਪਦਾ ਖਿਆਲ ਰੱਖ ਲੇਂਗੀ ਤਾਂ ਚੰਗੀ ਗੱਲ ਹੈ। ਅੱਜ ਤਾਂ ਬੋਲ ਕਬੋਲ ਕੇ ਮੈਨੂੰ ਘਰੋਂ ਕੱਢਿਆ, ਮੈਂ ਤਾਂ ਬਾਗੀ। ਚੱਲ ਕੁੜਮਾਂ ਸੀ, ਕੁੜਮਾਂ ਦੇ ਕੀ ਰਹਿਣਾ ਹੁੰਦਾ ਆ ਦੋ ਚਾਰ ਦਿਨ, ਹਨਾ? ਤੈਨੂੰ ਕੱਢਣਾ ਤਾਂ ਆਸਾਨ ਹੈ ਧੀਏ। ਜੇ ਕਿਸੇ ਦਿਨ ਕਹਿਤਾ ਨਾ ਫਲਾਨੇ ਮੁੰਡੇ ਕੋਲੇ ਖੜੀ ਸੀ ਜਾਂ ਫਲਾਨਾ ਆਪਣੇ ਘਰੇ ਆਇਆ ਸੀ, ਤੈਨੂੰ ਏਸੇ ਸੱਸ ਨੇ ਕੱਚੀ ਘੜੀ ਨਹੀਂ ਲਾਉਣੀ, ਤੈਨੂੰ ਕੌਲਾ ਟਪਾ ਦੂਗੀ ਫੜ ਕੇ ਬਾਂਹ ਮਾਰ ਕੇ ਧੱਕਾ। ਫਿਰ ਤੂੰ ਰੋਵੇਂਗੀ, ਨਾਲੇ ਪਛਤਾਵੇਂਗੀ, ਸਾਰਾ ਕੁਝ ਤੇਰੇ ਹੱਥੋਂ ਜਾਊਗਾ, ਨਾਲੇ ਕੁਛ ਨਹੀਂ ਤੇਰੇ ਪੱਲੇ ਰਹਿਣਾ। ਫਿਰ ਤੂੰ ਮਾਸੀ ਦੀਆਂ ਗੱਲਾਂ ਯਾਦ ਕਰੇਂਗੀ ਵੀ ਹਾਂ ਮਾਸੀ ਤੂੰ ਮੈਨੂੰ ਬਾਰ-ਬਾਰ ਸਮਝਾਉਂਦੀ ਸੀ। ਪਰ ਧੀਏ, ਹਜੇ ਤੇਰੇ ਖਾਨੇ ਕੋਈ ਗੱਲ ਪੈਂਦੀ ਨਹੀਂ, ਤੈਨੂੰ ਸੱਸ ਦਾ ਪਿਆਰ ਹੀ ਜ਼ਿਆਦਾ ਚੰਗਾ ਲੱਗਦਾ। ਤੇਰੀ ਮਰਜ਼ੀ ਹੈ ਧੀਏ, ਇਦੋਂ ਵੱਧ ਮੈਂ ਕੁਛ ਨਹੀਂ ਕਹਿ ਸਕਦੀ।
ਮਾਸੀ ਰਹਿ ਪਾ।
ਬਸ ਪੁੱਤ, ਚੰਗਾ, ਜਾ ਤੂੰ ਕਰ ਕੰਮ, ਪਕਾ ਲੈ ਰੋਟੀ ਰੋਟੀ।
ਕੀ ਕਰਾਂ ਹੁਣ ਮੈਂ? ਨਾ ਤਾਂ ਮੈਂ ਮਾਸੀ ਦੀ ਗੱਲਾਂ ਨੂੰ ਦਿਲ ਤੇ ਲਾ ਸਕਦੀ ਹਾਂ ਤੇ ਨਾ ਬੇਬੇ ਦੀ। ਹੁਣ ਮੈਂ ਸੁਣਾ ਤਾਂ ਸੁਣਾ ਕਿਹਦੀ, ਮੈਨੂੰ ਤਾਂ ਸਮਝ ਨਹੀਂ ਆਉਂਦਾ ਹੈਗਾ। ਪਰ ਮੇਰੀ ਮਾਸੀ ਦਾ ਵੀ ਸੁਭਾਅ ਥੋੜਾ ਜਿਹਾ ਕੌੜਾ ਤੇ ਉਧਰੋਂ ਗਗਨ ਦਾ ਵੀ ਸੁਭਾਅ ਇਹੋ ਜਿਹਾ ਹੀ ਆ। ਹੁਣ ਕਰਾਂ ਕੀ, ਮੈਂ ਤਾਂ ਵਿੱਚ ਵਿਚਾਲੇ ਫਸ ਜਾਂਦੀ ਆ। ਮਾਸੀ ਦਾ ਮੈਨੂੰ ਚੰਗੀ ਭਲਾ ਪਤਾ, ਇਹਨੇ ਮੁੜ ਕੇ ਇੱਥੇ ਪੈਰ ਨਹੀਂ ਪਾਉਣਾ ਹੈਗਾ। ਇਹ ਤਾਂ ਹੈਗੀ ਵੀ ਇਹੋ ਜਿਹੀ ਆ, ਜਿੱਥੋਂ ਇੱਕ ਵਾਰੀ ਆਕੜ ਕੇ ਲੰਘ ਜਾਵੇ ਮੁੜ ਕੇ ਜਾਂਦੀ ਨਹੀਂ ਹੈਗੀ। ਉੱਪਰ ਦੀ ਆ ਗਗਨ, ਇਹਨੂੰ ਤਾਂ ਮੈਂ ਕਹਿ ਹੀ ਕੀ ਸਕਦੀ ਆ, ਆਪਣਿਆਂ ਨੂੰ ਕਹਿ ਸਕਦੀ ਆ, ਬੇਗਾਨਿਆਂ ਨੂੰ ਤਾਂ ਮੈਂ ਕੀ ਕਹਿਣਾ। ਚੱਲ ਬੇਬੇ ਨਾਲ ਗੱਲ ਕਰਦੀ ਆ, ਐਂ ਕਰੂੰਗੀ ਮਾਸੀ ਨੂੰ ਫੋਨ ਹੀ ਲਾ ਲੂੰਗੀ ਬਾਅਦ ਚ।